ਪੁੱਤਰਾਂ ਨਾਲੋਂ ਪੰਥ ਪਿਆਰਾ, ਪੁੱਤਰਾਂ ਨਾਲੋਂ ਪੰਥ ਪਿਆਰਾ, ਇਹ ਗੱਲ ਸੱਚੀ ਕਹਿ ਜਾਂਦਾ। ਸਹਿਣਾ ਪਊ ਮੈਨੂੰ ਇਹ ਵਿਛੋੜਾ, ਸਹਿਣਾ ਪਊ ਮੈਨੂੰ ਇਹ ਵਿਛੋੜਾ, ਪੰਥ ਦੀ ਖਾਤਰ ਸਹਿ ਜਾਵਾਂ।
ਇਹ ਪ੍ਰੈਸ ਦੀ ਟੀਮ ਅੱਜ ਕਚਹਿਰੀ ਪਹੁੰਚਿਆ ਹੈ, ਜਿੱਥੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਕਿਰਾਂ ਜੀ ਨੇ ਜਿਹੜਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਤੇ ਔਰ ਸੁਹਾਨੀ ਸ਼ਹਾਦਤ ਨੂੰ ਅੰਜਾਮ ਦਿੱਤਾ। ਤੇ ਅੱਜ ਉਹ ਗੱਲ ਕਰਦੇ ਸਾਡੇ ਨਾਲ ਸਾਰੇ ਬਹੁਤ ਸਤਿਕਾਰਯੋਗ ਜੁੜ ਚੁੱਕੇ ਨੇ ਸਾਡੇ ਨਿਆਂਪਾਲਕ ਦੇ ਵਕੀਲ ਸਾਹਿਬ, ਆਓ ਗੱਲ ਕਰਦੇ। ਸਰ ਜੀ, ਅੱਜ ਜਿਹੜਾ ਜਿਹੜਾ ਚੱਲ ਰਿਹਾ ਵਾ ਦਿਹਾੜੇ, ਸ਼ਹੀਦੀ ਦਿਹਾੜੇ ਬਾਰੇ ਕੀ ਕਹਿਣਾ ਜੀ ਇਹਦੇ ਬਾਰੇ?
ਛੋਟੇ ਸਾਹਿਬਜ਼ਾਦੇ ਭਾਈ ਜ਼ੋਰਾਵਰ ਸਿੰਘ ਤੇ ਭਾਈ ਫਤਿਹ ਸਿੰਘ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ।
ਥੋੜਾ ਜਿਹਾ।
ਤੁਹਾਨੂੰ ਪਤਾ ਹੈ ਕਿ ਮੋਤੀ ਲਾਲ ਮੋਤੀ ਰਾਮ ਮਹਿਰਾ ਜੀ ਨੇ ਇਹ ਦੁੱਧ ਛਕਾਇਆ ਸੀਗਾ। ਉਸੇ ਗੱਲ ਨੂੰ ਤਾਜ਼ਾ ਕਰਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਕੀਤਾ ਗਿਆ। ਸਵੇਰ ਤੋਂ ਹੀ ਇੱਥੇ ਦੁੱਧ ਦਾ ਲੰਗਰ ਲਗਾਇਆ ਗਿਆ, ਜਿਹੜਾ ਸ਼ਾਮ ਤੱਕ ਚੱਲੇਗਾ। ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਆਪਣੇ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ।
ਸਰ ਜੀ, ਸਾਨੂੰ ਸਾਹਿਬਜ਼ਾਦੇ ਨੇ ਜੋ ਅੱਜ ਸ਼ਹੀਦੀ ਸਮਾਗਮ ਜਾਂ ਸ਼ਹੀਦੀ ਉਹਨਾਂ ਦੇ ਦਿਹਾੜੇ ਮਨਾਏ ਜਾ ਰਹੇ ਆ, ਕੀ ਸਾਨੂੰ ਸੋਭਤ ਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਅਸੀਂ ਆਪਣੇ ਜਿਹੜੀਆਂ ਕਿਸੇ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਹਾਂ, ਜਿਸ ਤਰ੍ਹਾਂ ਕੋਈ ਵੀ ਜੀਵ ਜੰਤੂ ਦੀ ਆਪਾਂ ਹੱਤਿਆ ਕਰਕੇ ਜਾਂ ਸ਼ਰਾਬ ਨਸ਼ੇ ਕਰਕੇ ਆਪਾਂ ਇਹਦੇ ਬਾਰੇ ਕੀ ਉਹ 'ਤੇ ਪਾਬੰਦੀ ਨਹੀਂ ਲਾਗੂ ਹੋ ਸਕਦੀ ਇਹਨਾਂ ਦਿਨਾਂ ਦੇ ਅੱਠ ਦਿਨ ਤੱਕ ਇਹਨਾਂ ਨੂੰ ਰੋਕਿਆ ਜਾ ਸਕੇ?
ਬੜੇ ਸਾਲਾਂ ਤੋਂ ਇਸੇ ਤਰ੍ਹਾਂ ਹੁੰਦਾ ਆ ਰਿਹਾ ਕਿ ਜਿਹੜੇ ਸਿੱਖ ਪਰਿਵਾਰ ਨੇ ਉਹ ਇਹਨਾਂ ਦਿਨਾਂ 'ਚ ਕੋਈ ਵੀ ਆਪਣਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨ ਤੋਂ ਰੁਕਦੇ ਆ, ਕੋਈ ਵੀ ਖੁਸ਼ੀ ਵਾਲਾ ਪ੍ਰੋਗਰਾਮ ਨਹੀਂ ਕੀਤਾ ਜਾਂਦਾ। ਤੇ ਇਹ ਤੁਹਾਡੀ ਗੱਲ ਠੀਕ ਹੈ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਿਨਾਂ 'ਚ ਜਿਹੜਾ ਇੱਕ ਹਫ਼ਤਾ ਹੈ ਉਹਦੇ 'ਚ ਮੀਟ ਸ਼ਰਾਬ 'ਤੇ ਵੀ ਪਾਬੰਦੀ ਹੋਵੇ, ਕਿਉਂਕਿ ਕਈ ਜਿਹੜੇ ਧਾਰਮਿਕ ਸ਼ਹਿਰ ਨੇ ਜਿੱਦਾਂ ਹਰਿਦੁਆਰ ਹੈ, ਉੱਥੇ ਸਾਰਾ ਸਾਲ ਜੇ ਹੋ ਸਕਦੀ ਹੈ ਤਾਂ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਕੁਝ ਦਿਨਾਂ ਵਾਸਤੇ ਇੱਥੇ ਸ਼ਰਾਬਬੰਦੀ ਜਾਂ ਮੀਟ ਨੋਸ਼ੀ ਕਿਉਂ ਨਹੀਂ ਬੰਦ ਹੁੰਦੀ?
ਸਰ ਜੀ, ਪਹਿਲੇ ਤੇ ਥੱਲੇ ਕੋਈ ਵੀ ਹੋ ਜਾਂਦੀ, ਇਸ ਤਰ੍ਹਾਂ ਹੋ ਜਾਂਦਾ ਸੀ, ਤਾਂ ਇੱਕ ਸਾਡੇ ਸਮਾਜ ਦੇ ਵਿੱਚ ਪਰੰਪਰਾ ਕਿ ਭੁੰਜੇ ਸੌਂਦੇ ਸੀ ਤੇ ਸਾਹਿਬਜ਼ਾਦਿਆਂ ਦੇ ਇਹ ਕੀ ਉਹ ਦਿਨਾਂ ਦੇ ਵਿੱਚ ਸਾਨੂੰ ਉਹ ਚੀਜ਼ਾਂ ਨੂੰ ਯਾਦਗਿਰੀ ਰੱਖਦੇ, ਆਪਾਂ ਉਹ ਚੀਜ਼ਾਂ ਨੂੰ ਪਰੰਪਰਾ ਚਲਾ ਨਹੀਂ ਸਕਦੇ ਗਾੜੀ ਜੀ?
ਬਿਲਕੁਲ ਜੀ, ਬਹੁਤ ਸਾਰੇ ਪਰਿਵਾਰ ਹਾਲੇ ਵੀ ਨੇ, ਸਿੱਖ ਪਰਿਵਾਰ ਨੇ ਜਿਹੜੇ ਇਹਨਾਂ ਦਿਨਾਂ 'ਚ ਭੁੰਜੇ ਸੌਂਦੇ ਆ, ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੇ ਆ। ਪਰ ਮੈਂ ਫਿਰ ਉਹੀ ਗੱਲ ਦੁਹਰਾਉਣਾ ਕਿ ਇਹਨਾਂ ਦਿਨਾਂ 'ਚ ਸਾਨੂੰ ਕੋਈ ਖੁਸ਼ੀ ਵਾਲੇ ਸਮਾਗਮ ਨਹੀਂ ਕਰਨੇ ਚਾਹੀਦੇ।
ਅੱਜ ਸਰਦਾਰ ਗੁਰਪ੍ਰੀਤ ਸਿੰਘ ਪਨੇਸਰ, ਪ੍ਰਧਾਨ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੀ ਪ੍ਰਧਾਨਗੀ ਹੇਠ ਗੁਰੂ ਜੀ ਦਾ ਲੰਗਰ ਚਲਾਇਆ ਹੈ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਤੇ ਸ਼ਹਾਦਤ ਦੇ ਵਿੱਚ ਸਮਾਗਮ ਕਰਾਇਆ ਜਾ ਰਿਹਾ ਹੈ। ਅਤੇ ਸਾਡੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਸਾਰੇ ਹੀ ਮੈਂਬਰ ਸਾਹਿਬਾਨ, advocate Anuradha madam, Rajni madam, advocate Daljit Singh, Sardar Inderjit Singh ji ਅੜੀ ਅਤੇ ਸਾਰੇ ਹੀ ਵਕੀਲ ਸਾਹਿਬਾਨ ਇੱਥੇ ਸੇਵਾ ਨਿਭਾ ਰਹੇ ਨੇ। ਬਾਕੀ ਸਾਰੀਆਂ ਹੀ ਸੰਗਤਾਂ ਜਿਹੜੀਆਂ ਇੱਥੇ ਆਈਆਂ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅਤੇ ਇਸੇ ਤਰ੍ਹਾਂ ਦੇ ਹੀ ਸਮਾਗਮ ਸਾਨੂੰ ਸਮੇਂ-ਸਮੇਂ ਤੇ ਮਨਾਉਂਦੇ ਰਹਿਣਾ ਚਾਹੀਦੇ ਨੇ ਤਾਂ ਕਿ ਅਸੀਂ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅ, ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਅ, ਗੁਰਪ੍ਰੀਤ ਪਨੇਸਰ ਜੀ ਦੀ ਪ੍ਰਧਾਨਗੀ ਹੇਠਾਂ ਇਹ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹੈ। ਇਹ ਇੱਕ ਬਹੁਤ ਹੀ ਅ, ਅੱਛੀ ਅ, ਉਪਲਬਧੀ ਵੀ ਹੈ। ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ।
ਤੇ ਦੇਖਿਆ ਜੀ, ਸਾਡੇ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਜੋ ਇੱਥੇ ਨਿਆਂਪਾਲ ਵਕੀਲ ਹੈ, ਐਡਵੋਕੇਟ ਸਾਹਿਬ ਪ੍ਰਧਾਨ ਨੇ ਐਸੋਸੀਏਸ਼ਨ ਬਾਰ ਦੇ, ਉਹਨਾਂ ਇੱਕ ਮੈਸੇਜ ਦਿੱਤਾ ਜਿਹੜੇ ਅੱਜ ਗੁਰੂ ਸਾਹਿਬ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਦੇ ਸਾਹਿਬਜ਼ਾਦੇ ਨੇ, ਜਿਨ੍ਹਾਂ ਦੀ ਇੱਕ ਆਰਜ਼ੂ ਸੀ ਛੇ ਸਾਲ, ਇੱਕ ਨੌ ਸਾਲ ਦੇ ਸੀ, ਤਾਂ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦੇ ਕੇ ਆਪਾਂ ਅ, ਆਪਣੇ ਸ਼ਹੀਦੀ ਜਾਮ ਨੂੰ ਬਣਾਇਆ ਸੀ। ਤਾਂ ਸਾਨੂੰ ਵੀ ਚਾਹੀਦਾ ਵੀ ਉਹਨਾਂ ਦੀ ਜਿਹੜੀ ਕੁਰਬਾਨੀ ਯਾਦ ਕਰਦੇ ਹੋਏ ਆਪਾਂ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਸ ਤਰ੍ਹਾਂ ਸਾਡੇ ਸਮਾਗਮਾਂ ਵਿੱਚ ਮੀਟ ਹੈ, ਸ਼ਰਾਬ ਹੈ ਜਾਂ ਹੋਰ ਚੀਜ਼ਾਂ ਨਸ਼ੇ ਤੋਂ ਜਿਹੜਾ ਆਪਾਂ ਕਰਦੇ ਹਾਂ, ਉਹ ਗੁਰੇਜ਼ ਕਰਨਾ ਚਾਹੀਦਾ, ਤਾਂ ਜੋ ਗੁਰੂ ਸਾਹਿਬ ਨੇ ਦਿੱਤੀਆਂ ਕੁਰਬਾਨੀਆਂ ਨੂੰ ਆਪਾਂ ਤਾਜ਼ਾ ਯਾਦ ਕਰ ਸਕੀਏ। ਜਿੱਤੀ ਸ਼ੁਭ ਦਬੀ।